ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਨਵੇਂ ਵਲੌਗ ਦੀ ਸ਼ੁਰੂਆਤ ਹੈ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਮੈਂ ਚੱਲਿਆ ਵਾਂ ਰਾਈਡਿੰਗ ਤੇ, ਸਵੇਰ ਦੇ ਟਾਈਮ ਆਇਆ ਕੋਈ ਸਾਢੇ ਕੁ ਛੇ ਵਜੇ ਨੇ। ਅੱਜ ਦੀ ਰਾਈਡਿੰਗ ਹੈਗੀ ਹੈ ਮੇਰੀ ਸੋਲੋ ਰਾਈਡਿੰਗ ਹੈ, ਮੈਂ ਇਕੱਲਾ ਹੀ ਚੱਲਿਆ। ਭਾਜੀ ਥੋੜਾ ਬਿਜ਼ੀ ਹੈ, ਜਿਹੜੇ ਨਾਲ ਮੇਰੇ ਨਾਲ ਜਾਂਦਾ ਰਾਈਡਿੰਗ ਤੇ ਭਾਜੀ ਬਲਜੀਤ, ਉਹ ਭਾਜੀ ਬਿਜ਼ੀ ਹੈ। ਤੇ ਆਪਾਂ ਅੱਜ ਚੱਲੇ ਆ ਤੇ ਆਪਾਂ ਅੱਜ ਚੱਲੇ ਆ ਇਨਵਰਕਾਰਗਿਲ। ਹੁਣ ਇਨਵਰਕਾਰਗਿਲ ਮੈਂ ਕਿਉਂ ਚੱਲਿਆ, ਇਹ ਤੁਸੀਂ ਮੈਨੂੰ ਨਾ ਪੁੱਛੋ ਮੈਂ ਕਿਉਂ ਚੱਲਿਆ, ਮੈਨੂੰ ਆਪ ਨਹੀਂ ਪਤਾ ਮੈਂ ਕਿਉਂ ਚੱਲਿਆ। ਬਸ ਮੇਰੀ ਛੁੱਟੀ ਸੀ ਤੇ ਮੈਂ ਇੱਕ ਰਾਊਂਡ ਟ੍ਰਿਪ ਕੱਢਣਾ, ਇੱਥੋਂ ਜਾਣਾ ਇੱਥੋਂ ਜਾਣਾ ਡੋਨੇਟਨ, ਬੈਲਕਲੂਥਾ, ਗੋਰ, ਉਸ ਤੋਂ ਬਾਅਦ ਇਨਵਰਕਾਰਗਿਲ, ਉੱਥੋਂ ਰੁਕ ਕੇ ਤੇ ਫਿਰ ਦੋ ਰਾਹ ਨੇ, ਜਾਂ ਤਾਂ ਤੁਸੀਂ ਵਾਪਸੀ ਗੋਰ ਆ ਕੇ ਅਲੈਗਜ਼ੈਂਡਰਾ ਆ ਸਕਦੇ ਹੋ, ਉੱਥੋਂ ਕ੍ਰੋਮਵੈਲ ਫਿਰ ਵਾਪਸੀ। ਇੱਕ ਤੁਸੀਂ ਰਾਊਂਡ ਟ੍ਰਿਪ ਆਉਂਦਾ ਜਿਵੇਂ ਕਿ ਇਨਵਰਕਾਰਗਿਲ ਤੋਂ ਵਿੰਟਨ ਤੇ ਫਿਰ ਅੱਗੋਂ ਫਿਰ ਕੁਈਨਸਟਾਊਨ, ਫਿਰ ਤੁਸੀਂ ਅੱਗੋਂ ਬੋਨਕਾ ਚਲੇ ਜਾਓ, ਭਾਵੇਂ ਕ੍ਰੋਮਵੈਲ ਚਲੇ ਜਾਓ, ਫਿਰ ਅੱਗੋਂ ਮੈਰਮਾ, ਜਿਵੇਂ ਨਾਰਮਲ ਤੁਹਾਨੂੰ ਪਤਾ ਹੀ ਹੈ, ਮੇਰੇ ਆਮ ਹੀ ਵਲੋਗਾਂ ਦੇ ਵਿੱਚ ਤੁਸੀਂ ਵੇਖਿਆ ਉਹ ਵਾਲਾ ਰੂਟ। ਮੇਰੇ ਘਰ ਦੀ ਲੋਕੇਸ਼ਨ ਤੋਂ ਇਨਵਰਕਾਰਗਿਲ ਹੈਗਾ ਏ, ਇਹ ਵਿਖਾਉਂਦਾ ਚਾਰ ਘੰਟੇ ਦੀ ਡਰਾਈਵ ਇੱਕ ਸਾਈਡ ਦੀ, ਤੇ ਫਿਰ ਤੁਹਾਡੇ ਕੋਲ ਤੇ ਫਿਰ ਤੇ ਫਿਰ ਉਧਰੋਂ ਵਾਪਸੀ ਆਉਣ ਦੇ ਦੋ ਰੋਡ ਨੇ, ਤੁਸੀਂ ਵੇਖ ਸਕਦੇ ਹੋ। ਇੱਕ ਹੈਗਾ ਵਾਪਸੀ ਜਿੱਧਰੋਂ ਆਪਾਂ ਜਾਣਾ ਚਾਰ ਘੰਟੇ ਪੰਦਰਾਂ ਮਿੰਟ ਦਾ, ਇਹ 'ਚ ਤੇ ਗੋਰ ਵਿਖਾਉਂਦਾ, ਇਹ ਵਾਲਾ ਨਹੀਂ, ਆਪਾਂ ਇੱਦੋਂ ਵੀ ਅੱਗੇ ਜਾਣਾ, ਉਹ 'ਚ ਵਿਖਾਉਣ ਨਹੀਂ ਦਿਆ, ਮੈਂ ਵੀ ਤੁਹਾਨੂੰ ਸਾਫ਼ ਦਿਖਦਾ ਹੋਏ। ਤੁਸੀਂ ਆਹ ਵੇਖ ਸਕਦੇ ਹੋ, ਇਨਵਰਕਾਰਗਿਲ ਤੋਂ ਬਾਅਦ ਆਪਾਂ ਜਾਣਾ ਲਮਸਟਨ, ਫਿਰ ਕਿੰਗਸਟਨ, ਫਿਰ ਕੁਈਨਸਟਾਊਨ। ਇਹ ਤੁਹਾਨੂੰ ਵਿਚਲਾ ਵਾਲਾ ਦਿਖਾਉਂਦਾ ਪਿਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਨਵਰਕਾਰਗਿਲ, ਗੋਰ, ਕ੍ਰੋਮਵੈਲ, ਅਲੈਗਜ਼ੈਂਡਰਾ ਵੱਲੋਂ ਦੀ ਆ ਗਏ। ਉਹ ਇਹ ਉਹ ਨਹੀਂ ਹੈਗਾ, ਇਹ ਵੀ ਦਿਖਾ ਰਿਹਾ ਪੰਜ ਘੰਟੇ ਇੱਕੀ ਮਿੰਟ ਦੀ ਵਾਪਸੀ। ਤੇ ਜਿਹੜਾ ਆਹ ਵਾਲਾ ਹੋਣਾ ਹੈ ਕਿੰਗਸਟਨ, ਇਹ ਦੂ ਇਹ ਹੋਰ ਵੀ ਜ਼ਿਆਦਾ ਥੋੜਾ ਅੱਧਾ ਘੰਟਾ ਜ਼ਿਆਦਾ ਲਾ ਲਓ। ਤੇ ਕੁੱਲ ਰਾਈਡ ਹੈਗੀ ਏ ਕੋਈ ਨੌ ਦਸ ਘੰਟੇ ਦੀ ਰਾਈਡ ਵਿਖਾਉਂਦਾ ਪਿਆ। ਤੇ ਆਪਾਂ ਮੈਂ ਵੀਡੀਓ ਸਿਰਫ ਬਣਾ ਰਿਹਾ ਵਾਂ ਕਿ ਮੈਂ ਕਿੰਨੇ ਚਿਰ ਦੇ ਵਿੱਚ ਵਾਪਸੀ ਆ ਸਕਦਾ ਵਾਂ, ਤੇ ਤੁਹਾਨੂੰ ਮੈਂ ਨਾਲ ਰੱਖਾਂਗਾ ਕਿਉਂਕਿ ਜ਼ਿਆਦਾ ਟਾਈਮ ਮੈਂ ਟਰੈਵਲਿੰਗ ਕਰਾਂਗਾ ਅੱਜ, ਕਿਉਂਕਿ ਜ਼ਿਆਦਾ ਟਾਈਮ ਮੈਂ ਬਾਈਕ 'ਤੇ ਹੋਣਾ, ਤੇ ਮੈਂ ਵਲੋਗ ਜਿਹੜਾ ਹੈ ਉਹ ਦੂਸਰਾ ਬਣਾਵਾਂਗਾ। ਮੈਂ ਕੈਮਰਾ ਸੈੱਟ ਕਰ ਲਿਆ ਹੈਲਮਟ 'ਤੇ, ਗੱਲਾਂ ਬਾਤਾਂ ਵਾਲਾ ਨੋਰਮਲ ਵਲੋਗ ਬਣਾਵਾਂਗਾ। ਹੋਪ ਤੁਸੀਂ ਵੀਡੀਓ ਇੰਜੋਏ ਕਰੋਗੇ। ਤੇ ਸ਼ਾਮੀ ਆਪਾਂ ਵੇਖਦੇ ਕਿੰਨੇ ਵਜੇ ਆਵਾਂਗੇ ਵਾਪਸੀ, ਜਿਹੜਾ ਮੇਨ ਕੰਮ ਹੈ। ਹਾਂਜੀ, ਬਾਈਕ ਮੈਂ ਸਟਾਰਟ ਕਰ ਦਿੱਤੀ, ਬਾਕੀ ਬਾਹਰ ਚਾਨਣ ਹੁੰਦਾ ਜਾਂਦਾ, ਕੈਮਰੇ 'ਚ ਸ਼ੋਅ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ, ਚਾਨਣ ਹੁੰਦਾ ਜਾਂਦਾ। ਤੇ ਮੈਂ ਹੁਣ ਨਿਕਲਣ ਲੱਗਾ ਵਾਂ ਰਾਈਡ ਵਾਸਤੇ, ਤੇ ਤੁਹਾਨੂੰ ਮੈਂ ਮਿਲਾਂਗਾ ਹੈਲਮਟ ਦੇ ਵਿੱਚ। ਹੈਲਮਟ ਦਾ ਸੈਟਅਪ ਮੈਂ ਪੂਰਾ ਕਰ ਲਿਆ, ਆ ਗਿਆ ਕੈਮਰੇ ਦਾ ਸੈਟਅਪ, ਤੇ ਮੈਂ ਹੁਣ ਨਿਕਲਣ ਲੱਗਾ ਵਾਂ। ਤੇ ਬਣੇ ਰਹੋ, ਪੂਰੀ ਵੀਡੀਓ ਜ਼ਰੂਰ ਵੇਖਿਓ। ਰਾਹ ਦੇ ਵਿੱਚ ਜਿੱਥੇ ਜਿੱਥੇ ਰੁਕਾਂਗਾ, ਮੈਂ ਰੁਕਣਾ ਬਹੁਤ ਘੱਟ ਹੈ ਰਾਹ 'ਚ, ਜਿੱਥੇ ਜਿੱਥੇ ਵੀ ਰੁਕਿਆ ਮੈਂ ਪ੍ਰੋਪਰ ਤੁਹਾਨੂੰ ਦੱਸਾਂਗਾ, ਤੇ ਪੂਰੀ ਵੀਡੀਓ ਜ਼ਰੂਰ ਵੇਖਿਓ, ਆਪ ਬਣੇ ਰਹੋ। ਅੱਜ ਪਹਿਲਾਂ ਮੇਰਾ ਸਟਾਪ ਆ ਗਿਆ ਓਬਵੀਅਸਲੀ ਗੈਸ ਸਟੇਸ਼ਨ। ਮੈਂ ਪਹਿਲਾਂ ਇੱਥੇ ਰੁਕਿਆ ਵਾਂ ਪਾਲਮਸਟਨ ਤੋਂ ਪਹਿਲਾਂ ਇੱਕ ਛੋਟਾ ਜਿਹਾ ਟਾਊਨ ਹੁੰਦਾ, ਹੱਥ ਗਰਮ ਕਰਨ ਵਾਸਤੇ। ਮੇਰੇ ਹੱਥ ਬੜੇ ਠੰਡੇ ਹੋ ਗਏ।
ਤੇ ਸਨਰਾਈਜ਼ ਹੁੰਦਾ ਪਿਆ ਬੜਾ ਸ਼ਾਨਦਾਰ, ਪਰ ਮੈਂ ਰੁਕਿਆ ਗਲਤ ਜਗ੍ਹਾ ਤੇ, ਤੁਹਾਨੂੰ ਮੈਂ ਵਿਖਾ ਨਹੀਂ ਸਕਦਾ। ਮੈਂ ਕਿਹਾ ਮੈਂ ਤੁਹਾਨੂੰ ਕੁਇਕਲੀ ਇੱਕ ਮਿੰਟ ਵਾਸਤੇ ਰੋਕਿਆ ਵਿਖਾ ਦੇਵਾਂ, ਉਸ ਤੋਂ ਬਾਅਦ ਮੈਂ ਜਾਈ ਜਾਣਾ। ਮੈਂ ਟਰਾਈ ਕਰ ਰਿਹਾ ਕਿ ਮੈਂ ਬਹੁਤ ਘੱਟ ਰੁਕਾਂ। ਆਲਰੇਡੀ ਮੈਂ ਡੋਨੇਟਨ ਤੋਂ ਪਹਿਲਾਂ ਹੀ ਤਿੰਨ ਵਾਰੀ ਰੁਕ ਗਿਆ ਵਾਂ। ਉਹ ਚੈੱਕ ਕਰੋ ਸਾਹਮਣੇ ਸਮੁੰਦਰ ਵੇਖੋ ਤੁਸੀਂ ਤੇ ਸਨਰਾਈਜ਼। ਹੋਪਫੁਲੀ ਰਿਕਾਰਡ ਕਰਦਾ ਹੈ ਤੇ ਮੇਰੀ ਆਵਾਜ਼ ਵੀ ਰਿਕਾਰਡ ਕਰਦਾ ਹੈ। ਜੇ ਇਹਨੇ ਆਵਾਜ਼ ਨਾ ਰਿਕਾਰਡ ਅੱਜ ਚੱਜ ਨਾ ਕੀਤੀ ਤਾਂ ਐਲ ਲੱਗ ਜਾਏਂਗੇ ਐਲ। ਹਾਂਜੀ ਮਿੱਤਰੋ, ਮੈਂ ਆ ਗਿਆ ਬੈਲਕਲੂਥਾ। ਮੇਰਾ ਪਹਿਲਾ ਸਟਾਪ ਸੀ, ਮੈਂ ਇੱਥੇ ਹੀ ਸੋਚਿਆ ਸੀ ਇੱਥੇ ਹੀ ਰੁਕਣਾ। ਮੈਂ ਡੋਨੇਟਨ ਵਗੈਰਾ ਟੱਪ ਆਇਆ ਮੈਂ ਸਾਰਾ। ਮੈਂ ਬਸ ਹੁਣ ਵੇਖ ਰਿਹਾ ਵਾਂ ਮੈਂ ਕੈਫੇ ਵਧੀਆ ਮੈਨੂੰ ਲੱਭ ਜੇ ਕਿਤੇ। ਆ ਜਾਓ, ਤੁਹਾਡੇ ਨਾਲ ਹੀ ਚੱਲਦਾ, ਨਹੀਂ ਤਾਂ ਮੈਂ ਪੰਪ ਤੇ ਕਾਫੀ ਫੜ ਲੈਣੀ ਫਿਰ, ਕਿਉਂਕਿ ਟਾਈਮ ਤੇ ਹੈ ਨਹੀਂ ਆਪਣੇ ਕੋਲ ਇੰਨਾ ਖਾਸ। ਤੇਲ ਹੀ ਪਵਾ ਲਈ, ਫਿਰ ਚੱਲਦੇ ਅੰਦਰ। ਆ ਜਾਓ ਮਿੱਤਰੋ, ਤੇਲ ਪਵਾ ਲਿਆ, ਮੈਂ ਵੀ ਫਿਊਲ ਅਪ ਹੋ ਗਿਆ ਵਾਂ, ਬਾਈਕ ਵੀ ਫਿਊਲ ਅਪ ਹੋ ਗਈ ਹੈ। ਮੈਂ ਖਾਧੀ ਬਟਰ ਚਿਕਨ ਭਾਈ, ਨਾਲ ਮੈਂ ਲਈ ਸੀ ਚਾਏ, ਚਾਏ ਲਾਟੇ ਖਤਰਨਾਕ ਬਣਾਈ ਸੀ ਕੁੜੀ ਨੇ। ਚੱਲੀਏ ਹੁਣ। ਜਦੋਂ ਮੈਂ ਘਰੋਂ ਨਿਕਲਿਆ ਸੀ ਉਦੋਂ ਮੈਂ ਸੋਚਿਆ ਸੀ ਕਿ ਮੈਂ ਬਲਕਲੂਥਾ ਤੋਂ ਪਹਿਲਾਂ ਨਹੀਂ ਰੁਕਣਾ, ਪਰ ਅੱਜ ਸਵੇਰੇ ਇੰਨੀ ਜ਼ਿਆਦਾ ਠੰਡ ਸੀ, ਇੰਨੀ ਜ਼ਿਆਦਾ ਠੰਡ ਸੀ ਅੱਜ ਸਵੇਰੇ, ਤੁਹਾਨੂੰ ਪਤਾ ਹੀ ਹੈ, ਮੈਨੂੰ ਦੋ ਤਿੰਨ ਵਾਰੀ ਰੁਕਣਾ ਪਿਆ ਆਪਣੇ ਦਸਤਾਨੇ ਹੱਥ ਗਰਮ ਕਰਨ ਵਾਸਤੇ, ਦਸਤਾਨੇ ਗਰਮ ਮਤਲਬ ਕਰਨ ਵਾਸਤੇ। ਅੱਜ ਆਪਾਂ ਬਸ ਟਾਈਮਿੰਗ ਬੇਸਡ ਵਲੋਗ ਬਣਾ ਰਹੇ ਹਾਂ। ਮੈਂ ਬਸ ਇੱਕ ਟ੍ਰਿਪ ਕੱਢਣਾ ਸੀ, ਮੇਰੇ ਦਿਮਾਗ ਦੇ ਵਿੱਚ ਬੜੇ ਦਿਨਾਂ ਦਾ ਸੀ ਇਹ। ਮੈਂ ਕਿਹਾ ਹੋ ਗਏ ਕੋਈ ਤਿੰਨ ਚਾਰ ਮਹੀਨੇ ਮੈਨੂੰ ਇਹ ਵੀ ਮੈਂ ਇੱਕ ਰਾਊਂਡ ਟ੍ਰਿਪ ਕੱਢ ਕੇ ਆਉਣਾ ਇੱਕ ਦਿਨ ਦੇ ਵਿੱਚ ਵਿੱਚ ਇਨਵਰਕਾਰਗਿਲ ਦਾ। ਮੈਂ ਬਸ ਉਹ ਕਰਨ ਆਇਆ ਵਾਂ। ਮੈਂ ਤੁਹਾਨੂੰ ਨਾਲ ਫੜ ਲਿਆ ਹਾਂ ਕੈਮਰੇ ਕੂਮਰੇ। ਮੈਂ ਕਿਹਾ ਚਲੋ ਮੈਂ ਤੇ ਚੱਲਿਆ ਹੀ ਆ, ਤੁਸੀਂ ਵੀ ਮਾੜਾ ਮੋਟਾ ਵਿੱਚੋਂ ਵੇਖ ਲਿਓ। ਹੁਣ ਤੇ ਲਿਖਿਆ ਆ ਰਿਹਾ ਇਨਵਰਕਾਰਗਿਲ ਇੱਕ ਸੌ ਪੈਂਤੀ ਕਿਲੋਮੀਟਰ ਤੇ ਗੋਰ ਉਣਾਸਠ ਕਿਲੋਮੀਟਰ। ਤੇ ਚੰਗਾ ਮਿੱਤਰੋ, ਮੈਂ ਲੱਗਾ ਕੈਮਰਾ ਬੰਦ ਕਰਨ ਤੇ ਥੋੜਾ ਜਿਹਾ ਹੁਣ ਖਿੱਚੀਏ ਬਾਈਕ ਨੂੰ, ਤੇ ਮੈਂ ਤੁਹਾਨੂੰ ਮਿਲਦਾ ਵਾਂ ਇਨਵਰਕਾਰਗਿਲ। ਆਪਾਂ ਫਾਈਨਲੀ ਪਹੁੰਚ ਗਏ ਆ ਇਨਵਰਕਾਰਗਿਲ। ਟਾਈਮ ਹੋਇਆ ਏ ਗਿਆਰਾਂ ਵੱਜ ਕੇ ਵੀਹ ਮਿੰਟ। ਆ ਪੁਰਾਣੀਆਂ ਬਿਲਡਿੰਗਾਂ ਇੱਥੋਂ ਦੀਆਂ। ਇਹਨੂੰ ਸਲੈਂਸਰ ਬੜੇ ਲਵਾਏ ਇੱਥੇ, ਘੜੀ ਮੁੜੀ ਆਵਾਜ਼ ਆ ਜਾਂਦੀ ਊ। ਆ ਸੱਚ ਨਵਾਂ ਮੋਲ ਬਣਿਆ, ਇੱਥੇ ਚੱਲੀਏ। ਮੈਨੇ ਇੱਕ ਮਿੰਟ, ਇਨਵਰਕਾਰਗਿਲ ਸੈਂਟਰ। ਇੱਥੇ ਬਾਈਕ ਕਿੱਦਾਂ ਪਾਰਕ ਹੋਏਗੀ? ਕਿਉਂਕਿ ਉਹਨਾਂ ਨੇ ਲਾਇਆ ਦੂਜਾ ਪਲੇਟ ਸਕੈਨ ਕਰਨ ਵਾਲਾ, ਤੇ ਬਾਈਕ ਦੇ ਅਗਲੇ ਬੰਨੇ ਨੰਬਰ ਪਲੇਟ ਹੈ ਨਹੀਂ। ਹਾਂ ਜੀ ਮਿੱਤਰੋ, ਇਨਵਰਕਾਰਗਿਲ ਦਾ ਫਾਰਮਰਸ, ਗੱਡੀਆਂ ਗੁੱਡੀਆਂ ਖੜੀਆਂ। ਮੈਂ ਮੋਟਰਸਾਈਕਲ ਇੱਥੇ ਲਾਇਆ। ਬਾਈਕ ਦਾ ਬਸ ਇਹੀ ਸੁੱਖ ਹੈ, ਇਹਨਾਂ ਨੂੰ ਜਿੱਥੇ ਮਰਜ਼ੀ ਲਾ ਦਿਓ, ਇਹਨਾਂ ਵਾਸਤੇ ਪਾਰਕਿੰਗ ਦੀ ਲੋੜ ਨਹੀਂ, ਖਾਸ ਨਹੀਂ, ਗੱਲ ਨਹੀਂ ਬਾਤ ਨਹੀਂ। ਆਹ ਸਾਈਕਲਾਂ ਦੀ ਪਾਰਕਿੰਗ ਇਹਦੇ ਵਿੱਚ ਹੀ ਮੈਂ ਲਾਤੀ ਮੋਟਰਸਾਈਕਲ ਦੀ। ਬਾਕੀ ਮੈਂ ਤੁਹਾਨੂੰ ਵਿਖਾਨਾ।
ਨਾ, thank you very much. Awesome, you have a good day. ਬੈਲੀ ਵੀ ਖਤਰਨਾਕ ਹੈ ਨੇਪਾਲੀ ਮੁੰਡਾ। ਇਹਦੀ ਸ਼ਾਪ ਹੈ ਮੋਮੋ ਘਰ, ਨੇਪਾਲੀਜ਼ ਕੁਜ਼ੀਨ। ਆਪਾਂ ਹੁਣ ਚੱਲੀਏ। Hello, just number one. Thank you very much. ਤੁਸੀਂ ਵੇਖ ਲਿਆ, ਬਸ ਆਹੀ ਹੈ ਇਨਵਰਕਾਰਗਿਲ, ਇਹਨੂੰ ਹੀ ਕਹਿੰਦੇ ਨੇ ਇਨਵਰਕਾਰਗਿਲ। ਉੱਚੀਆਂ ਉੱਚੀਆਂ ਇਮਾਰਤਾਂ ਨੇ ਉਹ ਤਿੰਨ ਚਾਰ, ਬਾਕੀ ਤਗੜੀਆਂ ਡੀਲਰਸ਼ਿਪਾਂ ਨੇ। ਸਿੱਧੂ ਦੇ ਗਾਣੇ ਲਾ ਲੈਣੇ ਆਪਾਂ, ਹੁਣ ਚੱਲੀਏ ਬਸ। ਲਮਸਟਨ ਲਮਸ ਲਮਸਟਨ ਸ਼ਹਿਰ ਪੈਂਦਾ, ਲਮਸਟਨ, ਲਮਸਡਨ, ਪਤਾ ਨਹੀਂ ਕਿਵੇਂ ਬੋਲਣਾ ਇਹਨੂੰ। ਬਾਈਕ ਆਪਣੀ ਖਤਰਨਾਕ ਚੱਲ ਰਹੀ ਹੈ ਫਿਲਹਾਲ। ਬਸ ਮੈਂ ਆਪਾਂ ਹੁਣ ਚੱਲੇ ਆ, ਮਿਲਦੇ ਹਾਂ ਰਾਸਤੇ ਮੇ। ਹਾਂਜੀ ਮਿੱਤਰੋ, ਮੈਂ ਪਹੁੰਚ ਗਿਆ ਕਰੋਮਵੈਲ। ਤੁਸੀਂ ਵੇਖਿਆ ਹੀ ਆਲਰੇਡੀ ਪਹਿਲਾਂ ਕਰੋਮਵੈਲ। ਮੈਂ ਕਿਹਾ ਦੱਸ ਦਵਾਂ, ਕੁਈਨਸਟਨ ਮੈਂ ਰੁਕਿਆ ਨਹੀਂ, ਫਿਰ ਭੀੜ ਭੜੱਕਾ ਬੜਾ ਹੀ ਉੱਥੇ। ਇੱਥੇ ਧੁੱਪ ਨਹੀਂ ਹੈਗੀ, ਸਾਰੇ ਰਾਤ ਧੁੱਪ ਸੀ ਸਵੇਰ ਦੀ, ਇੱਥੇ ਬੱਦਲ ਜਿਹਾ ਹੋਇਆ। ਵਾਪਸ ਨਿਕਲਣ ਲੱਗਾ ਇੱਥੋਂ। ਬਾਈਕ ਮੈਂ ਲਾਈ ਇੱਥੇ ਲੱਗ ਗਈ ਆ। ਇੱਥੇ ਨੋ ਐਂਟਰੀ ਹੈ, ਬੱਸ ਬੱਸ ਸਟਾਪ ਇੱਥੇ, ਨਾਲ ਟਾਇਲਟਸ। ਆਪਾਂ ਨਹੀਂ ਰੁਕਦੇ, ਮੈਂ ਕਿਹਾ ਬਾਈਕ ਜਿੱਥੇ ਮਰਜ਼ੀ ਲਾ ਦਿਓ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਚਾਰ ਵੱਜ ਕੇ ਚੌਵੀ ਮਿੰਟ ਤੇ ਮੈਂ ਆ ਗਿਆ ਸੀ ਆ ਬੱਸ ਤੇ। ਇੱਥੇ ਤੁਸੀਂ ਵੇਖ ਸਕਦੇ, ਇਹ ਹੁਣ ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ, ਫਾਰਮ ਵਾਲੇ ਵਲੌਗ 'ਚ ਦੱਸਿਆ ਵੀ ਸਾਡੇ ਇੱਥੇ ਸਨੋ ਬੜੀ ਪੈਣ ਡਈ ਆ। ਲੈਂਡ ਕਰੂਜ਼ਰ ਬੁੱਕਦੀ ਜਾਣ ਡਈ ਆ। ਵੇਖੋ, ਸਨੋ ਅਜੇ ਖੁਰੀ ਨਹੀਂ ਹੈਗੀ। ਆ ਟਰੱਕ ਵਾਲੇ ਨੇ ਮੇਰੇ ਵਾਸਤੇ ਸਾਈਡ ਤੇ ਕੀਤਾ ਸੀ, ਉਹ ਆਂਦਾ ਨਾ ਮੈਂ ਤੈਨੂੰ ਮੈਂ ਅੱਗੇ ਕੱਢਿਆ ਤੇ ਮੈਂ ਫੇਰ ਰੁਕ ਗਿਆ। ਮੈਂ ਕਿਹਾ ਤੁਹਾਨੂੰ ਵਿਖਾ ਦੇਵਾਂ ਮੈਂ ਸਨੋ ਵਗੈਰਾ। ਕਰੋ ਚੈੱਕ, ਉਹ ਜਾਣ ਡਿਆ ਟਰੱਕ ਵਾਲਾ। ਬਸ ਹੋਰ ਅਮ, ਡੇਢ ਕੁ ਘੰਟੇ ਦੀ ਗੱਲ ਹੈ, ਮੈਂ ਘਰ ਪਹੁੰਚਣਾ। ਸਾਢੇ ਚਾਰ ਹੋਏ ਨੇ, ਪੰਜ ਤੇ ਛੇ, ਛੇ ਵਜੇ ਘਰੇ। ਹਾਂਜੀ ਮਿੱਤਰੋ, ਘਰੇ ਆ ਗਿਆ ਮੈਂ, ਅੱਧਾ ਘੰਟਾ ਹੋ ਗਿਆ ਆਏ ਨੂੰ। ਹੁਣ ਟਾਈਮ ਹੋਇਆ ਏ ਛੇ ਵੱਜ ਕੇ ਤੇ ਬਿਆਲੀ ਮਿੰਟ, ਅੱਧਾ ਘੰਟਾ ਲਾ ਲਓ ਕੋਈ ਸਵਾ ਕੁ ਛੇ ਵਜੇ ਆ ਗਿਆ ਸੀ ਮੈਂ। ਸਵੇਰੇ ਮੈਂ ਨਿਕਲਿਆ ਸੀ ਛੇ ਵੱਜ ਕੇ ਸਾਢੇ ਛੇ ਤੋਂ ਛੇ ਚਾਲੀ ਦੇ ਵਿੱਚ ਵਿੱਚ ਨਿਕਲਿਆ ਸੀ, ਤੇ ਮਤਲਬ ਕਿ ਮੈਂ ਸਾਢੇ ਗਿਆਰਾਂ ਘੰਟਿਆਂ ਦੇ ਵਿੱਚ ਵਾਪਸ ਮੁੜ ਆਇਆ। ਰਫਲੀ ਸਾਢੇ ਗਿਆਰਾਂ ਘੰਟਿਆਂ ਦੇ ਵਿੱਚ ਮੈਂ ਵਾਪਸ ਆ ਗਿਆ।
ਤੇ ਇੱਕ ਇੱਕ ਘੰਟਾ ਤੋਂ ਜ਼ਿਆਦਾ ਬ੍ਰੇਕ ਮੈਂ ਲਈ ਸੀ ਇਨਵਰਕਾਰਗਿਲ, ਜਦੋਂ ਮੈਂ ਉੱਥੇ ਪਹੁੰਚਿਆ ਸੀ, ਪ੍ਰੋਪਰ ਡੀਸੈਂਟ ਬ੍ਰੇਕ ਲਈ ਸੀ। ਤੇ ਓਵਰ ਪੰਦਰਾਂ ਮਿੰਟ ਦੀ ਮੈਂ ਬ੍ਰੇਕ ਲਈ ਸੀ ਮਾਰਨਿੰਗ 'ਚ, ਜਿਹੜੀ ਮੈਂ ਤੁਹਾਨੂੰ ਬੈਲਖਲੂਤਾ ਲਈ ਸੀ, ਜਿਹੜੀ ਮੈਂ ਪੰਪ ਤੇ ਤੁਹਾਨੂੰ ਤੁਹਾਨੂੰ ਯਾਦ ਹੋਣਾ। ਤੇ ਕਿੰਨੀ ਹੋ ਗਈ ਹੈ? ਇੱਕ ਘੰਟਾ ਪੰਦਰਾਂ ਮਿੰਟ ਹੋ ਗਏ ਰਫਲੀ। ਤੇ ਕੋਈ ਪੰਜ ਵਾਰੀ ਮੈਂ ਤੇਲ ਭਰਾਇਆ, ਬਣਦਾ ਤੇ ਅੱਧਾ ਘੰਟਾ ਹੈ, ਚਲੋ ਤੁਸੀਂ ਪੰਦਰਾਂ ਮਿੰਟ ਲਾ ਲਓ, ਤੇ ਕਿੰਨੇ ਹੋ ਗਿਆ? ਡੇਢ ਘੰਟਾ ਬਣ ਗਿਆ। ਚਲੋ ਤੁਸੀਂ ਨਾ ਨਾ ਕਰਦਿਆਂ ਵੀ ਡੇਢ ਘੰਟਾ ਲਾ ਲਓ, ਡੇਢ ਘੰਟਾ ਕੱਟ ਦਿਓ ਟਾਈਮਿੰਗ ਦਾ। ਦਸ ਘੰਟਿਆਂ ਦੀ ਟਰੈਵਲਿੰਗ, ਸਾਢੇ ਗਿਆਰਾਂ ਘੰਟੇ 'ਚ ਮੁੜਿਆ, ਡੇਢ ਘੰਟਾ ਘਟਾਤਾ ਬ੍ਰੇਕਾਂ ਦਾ, ਤੇ ਦਸ ਘੰਟਿਆਂ 'ਚ ਮੁੜ ਆਇਆ ਵਾਂ। ਮੈਂ ਤੁਹਾਨੂੰ ਕਿਲੋਮੀਟਰ ਦੱਸ ਦੇਵਾਂ, ਇਹ ਸਾਰੇ ਬਣਦੇ ਨੇ ਕੋਈ ਅੱਠ ਸੌ, ਮੈਂ ਅੱਗੇ ਇਹਨਾਂ ਦਾ ਕੀਤਾ ਸੀ ਗੁਣਾ, ਇਹ ਸਾਰੇ ਕੋਈ ਅੱਠ ਸੌ ਸੋਲਾਂ ਕਿਲੋਮੀਟਰ ਬਣਦੇ ਨੇ। ਤੁਸੀਂ ਅੱਠ ਸੌ ਮੋਟਾ ਮੋਟਾ ਲਾ ਲਓ, ਅੱਠ ਸੌ ਕਿਲੋਮੀਟਰ ਦਸ ਘੰਟਿਆਂ ਦੇ ਵਿੱਚ। ਮੈਂ ਬਹੁਤ ਇੰਜੋਏ ਕੀਤਾ ਰਾਈਡ ਨੂੰ। ਮੈਂ ਬਸ ਵੀਡੀਓ ਐਂਡ ਕਰਨ ਲੱਗਾ ਵਾਂ, ਮੈਂ ਥੱਕ ਗਿਆ ਬਹੁਤ ਜ਼ਿਆਦਾ, ਹੁਣ ਮੈਂ ਨਹਾਉਣਾ ਜਾ ਕੇ। ਅੱਠ ਸੌ ਕਿਲੋਮੀਟਰ ਦਸ ਘੰਟਿਆਂ 'ਚ। ਅਗਲੀ ਵੀਡੀਓ ਦੇ ਵਿੱਚ ਮਿਲਦੇ ਆ। ਪੂਰੀ ਵੀਡੀਓ ਵੇਖੀ ਤੇ ਬਹੁਤ ਬਹੁਤ thank you. Okay ਜੀ, ਬਾਏ, ਸਤਿ ਸ਼੍ਰੀ ਅਕਾਲ।